ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਸਾਥੀਆਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਸਾਰੇ ਸੰਸਾਰ 'ਚ ਮਨਾਈ ਜਾ ਰਹੀ ਹੈ। ਆਪਾਂ ਵੀ ਮਨਾ ਰਹੇ ਹਾਂ। ਸਾਰਿਆਂ ਨੂੰ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਮੇਰਾ ਟਾਈਮ ਕੱਟਤਾ, 5 ਮਿੰਟ ਦੇਣੇ ਸੀ ਮੈਨੂੰ, ਕਿਉਂਕਿ ਬਾਬਾ ਜੀ ਸਾਡੇ ਗੁਆਂਢ ਚ ਵਿੱਚ ਆ ਕੇ ਵਸੇ ਨੇ। ਜਿੱਥੇ ਵਿਰਸਾ ਦਲ ਬਣਾਇਆ ਹੈ, ਉਹ ਵਿਰਸੇ ਦੀ ਸੰਭਾਲ ਕਰ ਰਹੇ ਨੇ। ਇਸ ਵਿਰਸੇ ਨੂੰ ਜ਼ਾਲਮ ਸਰਕਾਰਾਂ ਖਤਮ ਕਰਨ ਤੇ ਤੁਲੀਆਂ ਹੋਈਆਂ ਨੇ। ਇਸ ਵਿਰਸੇ ਨੂੰ ਭਾਰਤ ਸਰਕਾਰ ਨੂੰ ਚਲਾ ਰਹੀ ਸਨਾਤਨ ਮਤ ਦੀ RSS ਖਤਮ ਕਰਨ ਤੇ ਲੱਗੀ ਹੋਈ ਹੈ। ਪਰ ਸਾਡਾ ਬਾਬਾ ਬਾਬਾ ਹਰਜਿੰਦਰ ਸਿੰਘ ਇਹਨੂੰ ਪਾਣੀ ਪਾ ਰਿਹਾ, ਇਹਨੂੰ ਸਿੰਜਦਾ ਕਰ ਰਿਹਾ। ਮੈਂ ਇਸ ਪੱਖ ਤੋਂ ਉਹਨਾਂ ਦਾ ਸ਼ਲਾਘਾ ਹੀ ਕਰਨੀ ਹੈ। ਸਾਡੇ ਦੋ ਘੋਲ, 2020 ਦਾ ਘੋਲ ਲੜਿਆ, 2024 ਦਾ ਘੋਲ ਲੜਿਆ, ਉੱਥੇ ਵੀ ਸਾਡਾ ਬਾਬਾ ਸਾਡੇ ਨਾਲ ਗਿਆ। ਕੱਲਾ ਨਹੀਂ ਗਿਆ, ਸੰਗਤ ਲੈ ਕੇ ਗਿਆ, ਪ੍ਰਸ਼ਾਦ ਬਣਾ ਕੇ ਲੈ ਕੇ ਗਏ। ਸੋ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਵੀ ਇੱਥੇ ਬਹੁਤ ਕੁਝ ਹੋ ਰਿਹਾ, ਸਾਡੇ ਕੌਮ ਦੇ ਵਿੱਚ ਬਹੁਤ ਕਮੀਆਂ ਨੇ। ਇੱਕ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਆ ਜਿੱਥੇ budhlada ਰੋਡ ਦੇ ਉੱਤੇ ਗੁਰਦੁਆਰਾ ਮੋਤੀ ਮਹਿਰਾ ਬਣ ਗਿਆ, ਉਹ 18 ਕੁ ਸਾਲ ਦੀ ਗੱਲ ਹੈ। ਉੱਥੇ ਇੱਕ ਆ ਹੋਰ ਸਟੇਟ ਦਾ ਬੰਦਾ ਛੋਟਾ ਜਿਹਾ ਮੰਦਰ ਜਿਹਾ ਬਣਾ ਕੇ ਨੰਗਾ ਰਹਿਣ ਲੱਗ ਗਿਆ ਸੀ, ਨੰਗਾ। ਔਰ ਬਿਜਲੀ ਦੇ ਗ੍ਰਿਡ ਦੇ ਵਿੱਚ ਪਾਠ ਕਰਵਾਇਆ ਉਸ ਮੁਲਾਜ਼ਮਾਂ ਨੇ, ਪਰ ਸਾਡੇ ਬੇਸਮਝ ਲੋਕਾਂ ਨੇ ਉਹਨੂੰ ਨੰਗੇ ਨੂੰ ਹੀ ਢੋਲ ਵਜਾਉਂਦੇ ਰਕਸ਼ੇ ਤੇ ਬਿਠਾ ਕੇ ਮੱਥਾ ਟਿਕਾਉਣ ਲਿਆਉਂਦੇ ਨੇ, ਮੱਥਾ ਟਿਕਾਉਣ। ਪਰ ਅਸੀਂ ਦੋ ਬੰਦੇ ਮੂਹਰੇ ਹੋਏ ਉਹਦੇ, ਅਸੀਂ ਉਹ ਕਿਹਾ, ਬੇਸ਼ਰਮਾ, ਸਾਡੀ ਕੌਮ ਦਾ ਤੂੰ, ਸਾਡੀ ਕੌਮ ਤਾਂ ਨੰਗੇ ਸਿਰ ਨਹੀਂ ਜਾਂਦੀ, ਸਾਡੇ ਗੁਰੂ ਨੂੰ ਸੀਸ ਝੁਕਾਉਣ ਵਾਸਤੇ ਉਦੋਂ ਸਾਰੇ ਦਾ ਸਾਰਾ ਹੀ ਨੰਗਾ ਹੈ।
ਅਸੀਂ ਉਹਦੇ ਮਗਰ ਪੈ ਗਏ। ਉਹ ਡਰਾਉਣਾ ਚਾਹੁੰਦਾ ਸੀ ਸਰਾਫ ਜਾ ਦੇ ਕੇ, ਮੈਂ ਕਿਹਾ ਤੂੰ ਸਾਥੋਂ ਡਾਂਗਾਂ ਖਾਏਗਾ, ਲਫੜੇ ਖਾਏਗਾ, ਮੁੜ ਜਾ ਇੱਥੋਂ। ਉੱਥੋਂ ਹੀ ਮੋੜਿਆ ਭਰਾਵੋ। ਇਸ ਗੱਲ ਤੋਂ ਸਾਡੀ ਕੌਮ ਨੂੰ ਚੇਤਨ ਹੋਣਾ ਚਾਹੀਦਾ। ਸਾਡੇ ਉੱਤੇ ਬਹੁਤ ਸੱਟਾਂ ਪੈ ਰਹੀਆਂ ਨੇ। ਗੱਲਾਂ ਮੈਂ ਬਹੁਤ ਕਰਨੀਆਂ ਦੀ ਟਾਈਮ ਘੱਟ ਹੈ। ਬਾਬਾ ਜੀ ਦੀ ਅਸੀਂ ਸ਼ਲਾਘਾ ਕਰਦੇ ਹਾਂ ਵੀ ਆਪਦੀ ਤੋਰ ਤੁਰੀ ਚੱਲ, ਬਹੁਤ ਵਧੀਆ ਤੇਰਾ ਕੰਮ ਹੈ। ਪੈਸਾ ਤਾਂ ਪੰਥ ਨਾਲ ਜੁੜੇ ਹੋਏ ਲੋਕਾਂ ਕੋਲੇ ਹੋਰ ਵੀ ਬਥੇਰਾ ਪਿਆ। ਆਹ ਬਾਦਲ ਪਰਿਵਾਰ ਕੋਲੇ ਪਤਾ ਹੀ ਨਹੀਂ ਕਿੰਨਾ ਕੁ ਪੈਸਾ ਪਿਆ। ਇਹੋ ਦਾ ਉਪਰਾਲਾ ਕਰਦੇ ਨੇ। ਹੋਰ ਕੋਈ ਲੀਡਰ ਹੈਗਾ ਪੰਜਾਬ 'ਚ ਇਹੋ ਦਾ ਜਿਹੜਾ ਇਹੋ ਦਾ ਉਪਰਾਲਾ ਕਰਦਾ? ਨਹੀਂ ਕਰਦੇ ਭਰਾਵੋ। ਜਿਹੜੇ ਕਰਦੇ ਨੇ ਉਹਨਾਂ ਦਾ ਕੌਮ ਸਤਿਕਾਰ ਕਰਦੀ ਹੈ, ਔਰ ਜਦੋਂ ਵੀ ਅਸੀਂ ਆਉਂਦੇ ਹਾਂ ਸਾਨੂੰ ਸਾਡਾ ਆਰਥਿਕ ਤੌਰ ਤੇ ਵੀ ਸਾਡੀ ਸਹਾਇਤਾ ਕਰਦੇ ਨੇ। ਸੋ ਇਸ ਲਈ ਮੈਂ ਆਪਦੇ ਵੱਲੋਂ, ਜਥੇਬੰਦੀ ਵੱਲੋਂ, ਆ ਸਾਡੇ ਸਮੂਹ ਏਰੀਏ ਵੱਲੋਂ ਬਾਬਾ ਜੀ ਦਾ ਔਰ ਤੁਹਾਡਾ ਸਾਰਿਆਂ ਦਾ ਸਤਿਕਾਰ ਨਾਲ ਧੰਨਵਾਦ ਕਰਦਾ। ਆਪਾਂ ਇਸੇ ਤਰ੍ਹਾਂ ਹੀ ਆਪਾਂ ਸਾਰੇ ਆਪਣੇ ਰਲ ਕੇ ਇਸ ਵਿਰਸੇ ਨੂੰ ਬਚਾ ਲਈਏ, ਇਸ ਵਿਰਸੇ ਨੂੰ, ਗੁਰੂ ਸਾਹਿਬ ਦੀ ਫਿਲਾਸਫੀ ਨੂੰ ਬਚਾ ਲਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।